ਵੇ ਪੁੱਤ, ਘਰੇ ਹੀ ਆ, ਮੈਂ ਵਿਆਹ ਦਾ ਕਾਰਡ ਦੇਣ ਆਈ ਐ।
ਭੂਆ, ਵਧਾਈਆਂ ਹੋਣ, ਮੁੰਡੇ ਦਾ ਵਿਆਹ ਰੱਖ ਲਿਆ।
ਆ ਲਓ ਕਾਰਡ ਪੁੱਤ, ਯਾਦ ਰੱਖੋ, ਤੁਹਾਡੇ ਵਿਆਹ ਤੇ ਮੈਂ ਤੋਲਾ ਸੋਨਾ ਪਾਇਆ ਸੀ। ਚੱਲ ਪੁੱਤ, ਮੈਂ ਜਾਨੀ, ਤੁਸੀਂ ਵਿਆਹ ਦੀ ਤਿਆਰੀ ਰੱਖਿਓ।
ਯਾਰ, ਇਹ ਵਿਆਹ ਦੇਣ ਆਈ ਸੀ ਕਿ ਤੋਲਾ ਸੋਨਾ ਲੈਣ ਆਈ ਸੀ?
ਜੀ ਚਲੋ ਤੁਸੀਂ ਮੇਰੇ ਨਾਲ।
ਆ ਕਿੱਥੇ ਲਿਆਈ? ਆਪਾਂ ਜਾਣਾ ਸੁਨਿਆਰੇ ਦੇ।
ਸੁਨਿਆਰੇ ਤੇ ਜਾਣ ਨੂੰ ਆਪਾਂ ਪੂਰੇ ਆਉਣੇ ਆ? ਸੋਨਾ ਪਤਾ ਕਿੰਨਾ ਮਹਿੰਗਾ? ਨੱਬੇ ਹਜ਼ਾਰ ਨੂੰ ਹੈ, ਨੱਬੇ ਹਜ਼ਾਰ ਨੂੰ। ਤੁਸੀਂ ਮੇਰੇ ਨਾਲ ਚੱਲੋ ਜੀ। ਆਪਾਂ ਸ਼ਗਨ ਹੀ ਦੇਣਾ, ਸ਼ਗਨ ਚਾ ਬੈੱਡ ਦੇ ਦਿੰਨੇ ਆ, ਆਹ ਅਲਮਾਰੀ ਦੇ ਦਿੰਨੇ ਆ, ਆਹ ਸੋਫਾ ਦੇ ਦਿੰਨੇ ਆ, ਆਹ ਪ੍ਰੈਸ ਟੇਬਲ ਦੇ ਦਿੰਨੇ ਆ।
ਯਾਰ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕਿਉਂ ਘਰ ਨੂੰ ਘਾਟਾ ਪਾਈ ਨਹੀਂ? ਇੰਨਾ ਸਮਾਨ, ਇਹ ਸਾਰਾ ਸਮਾਨ ਮੈਨੂੰ ਦੋ ਲੱਖ ਦਾ ਲੱਗਦਾ, ਤਾਂ ਆਪਾਂ ਨੂੰ ਇੱਕ ਤੋਲਾ ਸੋਨਾ ਸਸਤਾ ਪੈ ਜਾਊਗਾ।
ਇੱਕ ਤੋਲੇ ਦੀ ਛੱਡੋ ਵੀਰੇ, ਜੇ ਤੁਹਾਨੂੰ ਆਪਾਂ ਸਾਰਾ ਸਮਾਨ ਅੱਧੇ ਤੋਲੇ ਦੇ ਰੇਟ ਦੇ ਵਿੱਚ ਦੇ ਦਈਏ?
ਬਾਈ ਯਾਰ, ਕਿਉਂ ਮਜ਼ਾਕ ਕਰੀ ਜਾਂਦਾ?
ਮਜ਼ਾਕ ਦੀ ਗੱਲ ਨਹੀਂ ਹੈਗੀ ਵੀਰੇ, ਇਹ ਆਪਾਂ ਸਾਰਾ ਸਮਾਨ ਤੁਹਾਨੂੰ ਛਿਆਲੀ ਹਜ਼ਾਰ ਦੇ ਵਿੱਚ ਦਵਾਂਗੇ, ਜਿਹਦੇ ਵਿੱਚ ਆਪਣੀ ਪਹਿਲੀ ਆਈਟਮ ਹੋਊਗੀ ਛੇ ਫੁੱਟੀ ਢੂੰ ਵਾਲਾ ਬੈੱਡ, ਨਾਲ ਚਾਰ ਇੰਚੀ ਮੈਟਰਸ, ਸੱਤ ਬਾਏ ਚਾਰ ਦੀ ਵੱਡੀ ਡਰੈਸਿੰਗ ਵਾਲੀ ਅਲਮੀਰਾ ਹੋਊਗੀ ਤੇ ਨਾਲ ਸੱਤ ਸੀਟਰ ਵਾਲਾ ਆਪਣਾ ਹੈਵੀ ਸੋਫਾ ਹੋਊਗਾ। ਤੇ ਰੰਗ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਵਾਧੂ ਮਿਲ ਜਾਣਗੇ, ਜਾਂ ਜਾਂ ਰੰਗ ਕਹੋਗੇ, ਡਿਜ਼ਾਈਨ ਕਹੋਗੇ, ਉਹ ਆਪਾਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ। ਜੇ ਗੱਲ ਕਰੀਏ ਗਿਫਟ ਦੀ, ਨਾਲ ਆਪਾਂ ਤੁਹਾਨੂੰ ਵਧੀਆ ਹੈਵੀ ਪ੍ਰੈਸ ਟੇਬਲ ਗਿਫਟ ਕਰਾਂਗੇ, ਵਧੀਆ ਸ਼ੁਕਰ ਸ਼ੁਕਰ ਲੱਗੇ ਹੋਣਗੇ ਇਹਦੇ।
ਭੂਆ ਜੀ, ਆ ਸਾਰਾ ਸਮਾਨ ਦੇ ਦਈਏ ਤੁਹਾਨੂੰ?
ਪੁੱਤ, ਆਹ ਸਮਾਨ ਤਾਂ ਵਾਹ ਮਹਿੰਗਾ ਲੱਗਦਾ ਹੈ। ਤੁਸੀਂ ਨਾ ਸਗਨ ਚਾਹਾ ਸਮਾਨ ਹੀ ਦੇ ਦਿਓ।
ਇਹ ਸਭ ਤਾਂ ਠੀਕ ਹੈ ਯਾਰ, ਸਮਾਨ ਆਪਾਂ ਅੰਮ੍ਰਿਤਸਰ ਪਹੁੰਚਾਉਣਾ ਹੈ ਤੇ ਆਪਾਂ ਨੂੰ ਪਹੁੰਚ ਦਾ ਹੀ ਖਰਚਾ ਬਹੁਤ ਪੈ ਜਾਊਗਾ।
ਹਾਂਜੀ ਵੀਰੇ, ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਸਾਡੀ ਸਾਰੇ ਸਮਾਨ ਦੀ ਆਲ ਓਵਰ ਪੰਜਾਬ ਡਿਲੀਵਰੀ ਫ੍ਰੀ ਹੋਊਗੀ।
ਅਗਰ ਤੁਸੀਂ ਵੀ ਇਦਾਂ ਦੇ ਪੈਕੇਜ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਉਣਾ ਪਊਗਾ ਬਰਨਾਲਾ, BARNALA WOODS ਵਾਲਿਆਂ ਦੇ।
ਠੀਕ ਹੈ, ਮੈਂ ਵੀ ਇੱਕ ਵਾਰੀ ਬਾਹਰ ਆ, ਇੱਕ ਵਾਰੀ ਮੈਂ ਵੀ ਬਾਹਰ ਆ। ਅੱਖਾਂ 'ਚ ਫਰਕ ਨਾ ਪਵੇ ਕਿਤੇ ਇੱਧਰ ਉੱਧਰ। ਪਹਿਲਾਂ ਖਰਾਬ ਹੋ ਗਿਆ, ਕਿਉਂ ਘਰ ਨੂੰ ਘਾਟਾ ਪਾਈ ਨਹੀਂ? ਇੰਨੀਆਂ ਚੀਜ਼ਾਂ, ਆਪਾਂ ਲੱਖ ਰੁਪਏ ਦੇ ਉੱਤੇ ਪੈ ਜਾਂਗੇ। ਉਹ ਯਾਰ ਠੀਕ ਹੈ, ਠੀਕ ਹੈ, ਨਾ ਹੀ ਨਾ ਕਰ। ਮੇਰੇ ਡਾਇਲੋਗ ਬਣਾ ਦੇ। ਯਾਰ ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਕਿਉਂ ਘਰ ਨੂੰ ਘਾਟਾ ਪਾਈ ਨਹੀਂ? ਇਹ ਸਾਰਾ ਸਮਾਨ ਤਾਂ ਮੈਨੂੰ ਦੋ ਲੱਖ ਦਾ ਲੱਗਦਾ, ਅੱਜ ਸੁਨਿਆਰਾ ਤੋਂ।
ਇੱਕ ਤੋਲੇ ਨੂੰ ਛੱਡੋ ਵੀਰੇ, ਜੇ ਆਪਾਂ ਤੁਹਾਨੂੰ ਸਾਰਾ ਸਮਾਨ ਅੱਧੇ ਤੋਲੇ ਦੇ ਰੇਟ ਦੇ ਵਿੱਚ ਦੇ ਦਈਏ।